ਕਹਿੰਦੇ ਨੇ ਕਿ ਕਿਸਮਤ ਦੇ ਬਦਲਦਿਆਂ ਸਮਾਂ ਨਹੀਂ ਲੱਗਦਾ, ਕਦੋਂ ਕਿਸੇ ਦੀ ਕਿਸਮਤ ਚਮਕ ਜਾਵੇ ਇਹ ਕੋਈ ਨਹੀਂ ਦੱਸ ਸਕਦਾ, ਪਰ ਕਿਸਮਤ ਅਜਮਾਉਣ ਵਾਲੇ ਕਿਸਮਤ ਅਜਮਾਉਂਦੇ ਹੀ ਰਹਿੰਦੇ ਨੇ। ਇੱਕ ਵਾਰ ਫੇਰ ਪਹੁੰਚੇ ਹਾਂ Karan Arjun lottery Agency Jalalabad ਤੇ। ਦੱਸ ਦਈਏ ਕਿ ਬੀਤੇ ਇੱਕ ਹਫਤੇ ਦੇ ਵਿੱਚ ਪੰਜ ਇਨਾਮ ਲੱਗੇ ਨੇ। ਬੀਤੇ ਇੱਕ ਹਫਤੇ ਦੇ ਵਿੱਚ ਪੰਜ ਇਨਾਮ ਲੱਗ ਚੁੱਕੇ ਨੇ। ਇਹਨਾਂ ਦੇ ਵਿੱਚੋਂ ਕਿੰਨੇ ਕਲੇਮ ਹੋਏ ਨੇ ਤੇ ਕਿੰਨੇ ਅਨਕਲੇਮ ਨੇ, ਇਹ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਾਡੇ ਨਾਲ ਇੱਥੇ ਬਾਈ ਜੀ ਮੌਜੂਦ ਨੇ, ਜਿਨ੍ਹਾਂ ਨੂੰ ਇੱਕ ਨਹੀਂ ਬਲਕਿ ਦੋ ਦੋ ਇਨਾਮ ਲੱਗੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਆ, ਫਿਰ ਜਾਣਦੇ ਆ ਕਿ ਬੀਤੇ ਇੱਕ ਹਫਤੇ ਦੇ ਵਿੱਚ ਜਿਹੜੇ ਪੰਜ ਇਨਾਮ ਲੱਗੇ ਨੇ ਉਹ ਕਿੰਨੇ ਕਿੰਨੇ ਦੇ ਨੇ ਤੇ ਕਿੱਥੇ ਕਿੱਥੇ ਉਹਨਾਂ ਦੇ ਮਾਲਕ ਨੇ। ਜੀ ਭਾਜੀ, ਕੀ ਨਾਂ ਜੀ?
ਹਰਬੰਸ ਸਿੰਘ ਜੀ।
ਹਰਬੰਸ ਸਿੰਘ, ਕਿੱਥੋਂ ਦੇ ਰਹਿਣ ਵਾਲੇ ਬਾਈ ਜੀ?
ਲੋਕਲ ਜਲਾਲਾਬਾਦ ਜੀ।
ਲੋਕਲ, ਠੀਕ ਹੈ। ਬਾਈ, ਕਿਹੜਾ ਇਨਾਮ ਲੱਗਾ ਤੁਹਾਨੂੰ, ਕਦੋਂ ਲੱਗਾ?
ਪਹਿਲਾਂ ਇੱਕ ਦਿਨ ਪਹਿਲਾਂ ਲੱਗਾ ਜੀ 45,000 ਰੁਪਿਆ, ਦੂਸਰੇ ਦਿਨ 50,000 ਰੁਪਿਆ ਨਾਮ ਲੱਗੇ।
ਦੋ ਲੱਗੇ ਲਗਾਤਾਰ?
ਹਾਂਜੀ, ਲਗਾਤਾਰ ਦੋ।
ਕੀ ਕੰਮ ਕੀ ਕਰਦੇ?
ਹਾਂਜੀ।
ਕੰਮ ਕਾਰ ਕੀ ਹੈ?
ਮਜ਼ਦੂਰੀ ਕਰਦੇ।
ਮਜ਼ਦੂਰੀ ਦਾ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਲਾਟਰੀ ਪਾਉਂਦਿਆਂ ਨੂੰ?
ਲਾਟਰੀ ਪਾਉਂਦੇ ਹੀ ਇਹਨਾਂ ਦੀ ਐਡ ਦੇਖੀ ਸੀ, Karan Arjun lottery ਸਟਾਲ। ਇਹਨਾਂ ਦੀ ਐਡ ਦੇਖੀ ਤਾਂ ਜੀ ਮੈਂ ਵੀ ਸੋਚਿਆ ਵੀ ਲਾਟਰੀ ਪਾ ਕੇ ਆਪਦੀ ਕਿਸਮਤ ਤਾਂ ਵੇਖੀਏ ਕਿੰਨੀ ਕੁ ਤੇਜ਼ ਹੈ ਜੀ। ਹਾਂਜੀ, ਲਾਟਰੀ ਪਾਉਂਦੇ ਨੂੰ 10-12 ਦਿਨ ਹੀ ਹੋਏ।
ਅੱਛਾ, 10-12 ਦਿਨ ਹੀ ਹੋਏ?
ਹਾਂਜੀ।
ਹੁਣੇ ਸ਼ੁਰੂ ਕੀਤਾ?
ਹਾਂਜੀ।
ਠੀਕ ਹੈ।
ਪਹਿਲਾਂ ਵੀ ਪ੍ਰਾਈਜ਼ ਲੱਗੇ ਨੇ, ਕੋਈ 1000 ਆ ਜਾਂਦੇ, ਕਦੇ 1200, ਕਦੇ 600 ਆ ਜਾਂਦਾ।
ਅੱਛਾ, ਤੇ ਹੁਣ ਲਗਾਤਾਰ ਦੋ ਇਨਾਮ?
ਹਾਂਜੀ, ਹੁਣ ਲਗਾਤਾਰ ਦੋ ਇਨਾਮ ਲੱਗੇ।
ਚਲੋ, ਖੁਸ਼ ਹੋ?
ਹਾਂਜੀ, ਖੁਸ਼ ਹੈ ਜੀ।
ਫਿਰ ਇਹ ਜਿਹੜੇ ਪੈਸੇ ਲੱਗੇ ਆ ਇਨਾਮ ਦੇ ਵਿੱਚ, ਇਹਨਾਂ ਦਾ ਕੀ ਕਰੋਗੇ?
ਹਾਂਜੀ, ਇਹ ਮੇਰੇ ਬੱਚੇ ਛੋਟੇ ਜਿਹੇ ਨੇ, ਉਹਨਾਂ ਦੀ ਪੜ੍ਹਾਈ ਦਾ ਖਰਚਾ ਜੀ ਤੇ ਕੁਝ ਘਰ ਦੀਆਂ ਸਮਾਨ ਹੈ, ਕੋਈ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ।
ਠੀਕ ਹੈ, ਬੜੀ ਚੰਗੀ ਗੱਲ ਹੈ। ਤਾਂ ਕਰਨ ਜੀ, ਕੀ ਹਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਿਜ਼ੀ ਲੱਗਦੇ ਹੋ ਹਨਾ?
ਹਾਂਜੀ, ਪਰਮਾਤਮਾ ਦੀ ਕਿਰਪਾ ਨਾਲ ਪ੍ਰਾਈਜ਼ ਆ ਰਹੇ ਆ ਜੀ ਰੋਜ਼ ਹੀ। ਸੋ ਉਹਨਾਂ ਕੰਮਾਂ 'ਚ ਆਪਾਂ ਬਿਜ਼ੀ ਹੋ ਗਏ ਆ। ਆਪਣਾ ਇਹੀ ਹੈ ਕਿ ਆਪਾਂ ਜਲਾਲਾਬਾਦ ਦੇ ਸਾਰੇ ਬੰਦਿਆਂ ਨੂੰ ਪ੍ਰਾਈਜ਼ ਕੱਢਣੇ ਆ ਜੀ, ਜੋ ਵੀ ਲਾਟਰੀ ਪਾਉਂਦੇ ਆ, ਜਿਨ੍ਹਾਂ ਨੂੰ ਅੱਗੇ ਕਦੇ ਪ੍ਰਾਈਜ਼ ਨਹੀਂ ਨਿਕਲੇ, ਕਿਉਂਕਿ ਵੱਡੀਆਂ ਵੱਡੀਆਂ ਏਜੰਸੀਆਂ ਵਾਲੇ ਦਾਅਵਾ ਕਰਦੇ ਆ ਜੀ ਬਹੁਤ ਪ੍ਰਾਈਜ਼ ਆ ਰਹੇ, ਬਹੁਤ ਪ੍ਰਾਈਜ਼ ਆ ਰਹੇ ਆ। ਪ੍ਰਾਈਜ਼ ਇਹਨਾਂ ਨੂੰ ਕਹਿੰਦੇ ਆ ਜੀ ਜੋ ਲਗਾਤਾਰ 2025 ਦੇ ਸਭ ਤੋਂ ਵੱਧ ਪ੍ਰਾਈਜ਼ ਜਲਾਲਾਬਾਦ ਦੇ ਵਿੱਚ Karan Arjun lottery Agency ਤੋਂ ਨਿਕਲੇ ਆ ਜੀ। ਜੀ, ਆਪਾਂ ਉਹ ਵੀ ਲਿਸਟ ਵੀ ਦਿਖਾ ਦਿੰਨੇ ਆ। ਦੇਖੋ, ਪਹਿਲਾ ਇਨਾਮ 7 ਤਰੀਕ ਨੂੰ 70 332 ਤੇ 45,000 ਰੁਪਏ ਦਾ ਲੱਗਿਆ ਜੀ। ਉਸ ਤੋਂ ਬਾਅਦ 10 ਤਰੀਕ ਨੂੰ 33 3 21 ਤੇ 45,000 ਰੁਪਏ ਦਾ ਪ੍ਰਾਈਜ਼ Karan Arjun lottery Agency ਤੋਂ ਲੱਗਿਆ ਜੀ।
ਤੀਜਾ?
ਉਸ ਤੋਂ ਬਾਅਦ ਲੱਗਿਆ ਜੀ ਆਪਣੇ ਕੋਲੇ 12 ਤਰੀਕ ਨੂੰ 45,000 ਰੁਪਇਆ Karan Arjun lottery Jalalabad.
ਤਿੰਨ।
ਉਸ ਤੋਂ ਬਾਅਦ 13 ਤਰੀਕ ਨੂੰ ਆਪਣੇ ਕੋਲੋਂ ਲੱਗਿਆ ਜੀ 50,000 ਰੁਪਏ ਦਾ ਪ੍ਰਾਈਜ਼, 7955, 200 ਪਿਨਿੰਗ ਵਾਲੀ ਇਹ ਕਾਪੀ ਹੁੰਦੀ ਹੈ ਜੀ 1200 ਰੁਪਏ ਦੀ।
250 ਇੰਟੂ 200, 50,000 ਰੁਪਏ ਦਾ ਪ੍ਰਾਈਜ਼ ਜੋ ਇਹਨਾਂ ਨੂੰ ਲੱਗਿਆ ਜੀ ਇੱਕ।
ਚਾਰ।
ਚਾਰ। ਉਸ ਤੋਂ ਬਾਅਦ ਜੋ ਕੱਲ ਪ੍ਰਾਈਜ਼ ਲੱਗਿਆ 45,000 ਰੁਪਏ ਦਾ, ਪੰਜਵਾਂ ਪ੍ਰਾਈਜ਼ ਸੀਗਾ 73996, Karan Arjun lottery Jalalabad. ਇਹ ਇੱਕ ਹਫਤੇ ਦੇ ਵਿੱਚ ਪੰਜਵਾਂ ਇਨਾਮ ਹੈ ਜੀ, ਜਿਹਦੇ ਵਿੱਚੋਂ ਆਪਣੇ ਕੋਲੋਂ ਸਿਰਫ ਕਲੇਮ ਹੋਇਆ ਦੋ ਪ੍ਰਾਈਜ਼ ਜੋ ਇਹਨਾਂ ਨੂੰ ਲੱਗੇ ਆ।
ਪੰਜ।
ਹਜੇ ਤਿੰਨਾਂ ਦੀ ਅਸੀਂ ਭਾਲ ਕਰ ਰਹੇ ਹਾਂ, ਕਿਉਂਕਿ ਰਸ਼ ਜ਼ਿਆਦਾ ਹੋਣ ਕਰਕੇ ਕਾਪੀਆਂ ਤੇ ਵੀ ਨਹੀਂ ਸਾਨੂੰ ਸਮਝ ਆ ਰਹੀ, ਕੁਝ ਮਿਲ ਨਹੀਂ ਰਹੇ ਹਜੇ ਤੱਕ।
ਅੱਛਾ, ਤਿੰਨ ਹਾਲੇ ਕਲੇਮ ਹੀ ਨਹੀਂ ਹੋਏ।
ਤਿੰਨ ਹਜੇ ਕਲੇਮ ਨਹੀਂ ਹੋਏ।
ਤਾਂ ਕੀ ਅਪੀਲ ਕਰੋਗੇ ਜਿਨ੍ਹਾਂ ਨੇ ਲਾਟਰੀ ਪਾਈ?
ਅਪੀਲ ਅਸੀਂ ਇਹੀ ਕਰਦੇ ਹਾਂ, ਜੋ ਵੀ ਸਾਡੇ ਕੋਲ ਲਾਟਰੀ ਪਾਉਂਦੇ ਆ, ਪਹਿਲਾਂ ਤਾਂ ਅਸੀਂ ਮਾਫੀ ਮੰਗਦੇ ਹਾਂ ਕਿ ਸਾਡੇ ਕੋਲੋਂ ਰਸ਼ ਜ਼ਿਆਦਾ ਹੋਣ ਕਰਕੇ ਚੈੱਕ ਨਹੀਂ ਕੀਤੀਆਂ ਜਾ ਰਹੀਆਂ ਕਾਪੀਆਂ। ਅਸੀਂ ਕੋਸ਼ਿਸ਼ ਆਪਣੀ ਜਾਰੀ ਰੱਖਦੇ ਹਾਂ ਕਿ ਅਸੀਂ ਹਰੇਕ ਦੀ ਪ੍ਰਾਈਜ਼ ਦੀ ਉਹਨੂੰ ਕਾਲ ਕਰ ਦਈਏ, ਪਰ ਕੀ ਹੁੰਦਾ, ਸਾਡੇ ਕੋਲੇ ਵੀ ਰਸ਼ ਜ਼ਿਆਦਾ ਹੁੰਦਾ, ਬਹੁਤ ਦੂਰੋਂ ਦੂਰੋਂ ਕਸਟਮਰ ਆ ਰਹੇ ਆ, ਸੋ ਸਾਡੇ ਕੋਲੋਂ ਨਹੀਂ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ। ਅਸੀਂ ਸੋ ਇਹੀ ਅਪੀਲ ਕਰਦੇ ਹਾਂ, ਜੋ ਵੀ ਸਾਡੇ ਕੋਲੋਂ ਲਾਟਰੀ ਪਾ ਰਹੇ ਆ, ਉਹ ਇੱਕ ਵਾਰ ਆਪਣੀਆਂ ਲਾਟਰੀਆਂ ਚੈੱਕ ਜ਼ਰੂਰ ਕਰਵਾਇਆ ਕਰੋ ਜੀ। ਜੀ।
ਹੁਣ ਨਵਾਂ ਕਿਹੜਾ ਚੱਲ ਰਿਹਾ ਜੀ?
ਨਵਾਂ ਹੋਲੀ ਬੰਪਰ ਆ ਗਿਆ ਜੀ, ਦਿਨ ਰਹਿ ਗਏ ਬਿਲਕੁਲ ਥੋੜੇ। 22 ਤਰੀਕ ਨੂੰ ਇਹਦਾ ਡਰਾ ਹੈ ਜੀ, 22/3। ਹੋਲੀ ਬੰਪਰ 2.5 ਕਰੋੜ ਦਾ ਫਸਟ ਪ੍ਰਾਈਜ਼ ਹੈ, ਜਿਹਦੀ ਟਿਕਟ ਬਹੁਤ ਹੀ ਘੱਟ ਹੈ, ਕਿਉਂਕਿ ਕਸਟਮਰ ਬਹੁਤ ਇਹ ਗੱਲ ਕਰ ਰਹੇ ਸੀਗੇ ਪਹਿਲਾਂ 10 ਕਰੋੜ, ਹੁਣ 2.5 ਕਰੋੜ। ਦੇਖੋ, 2.5 ਕਰੋੜ ਆ, ਉਹਦੇ ਵਿੱਚ ਆਪਣੇ ਨੂੰ ਚਾਂਸ ਵੀ ਬਹੁਤ ਹੈ ਜੀ। ਇਹਦੇ ਵਿੱਚ ਸਿਰਫ 6 ਲੱਖ ਟਿਕਟ ਹੈ, ਜੋ ਪਿਛਲੀ 10 ਲੱਖ ਟਿਕਟ ਸੀ 10 ਕਰੋੜ ਵਾਲੀ।
ਅੱਛਾ।
ਇਹਦੇ ਵਿੱਚ ਸਿਰਫ 6 ਲੱਖ ਟਿਕਟ ਹੈ, ਫਸਟ ਪ੍ਰਾਈਜ਼ ਗਰੰਟਡ ਪ੍ਰਾਈਜ਼ ਹੈ ਜੀ।
ਠੀਕ ਹੈ।
ਜੀ, ਉਸ ਤੋਂ ਬਾਅਦ ਵਿਸਾਖੀ ਬੰਪਰ ਵੀ ਆਪਣੇ ਕੋਲ ਅਵੇਲੇਬਲ ਹੋ ਗਿਆ, ਜਿਸ ਦਾ ਸੈਕਿੰਡ ਪ੍ਰਾਈਜ਼ 10 ਲੱਖ ਦਾ ਪਿਛਲੀ ਵਾਰ ਆਪਣੇ ਕੋਲੋਂ ਲੱਗਿਆ ਸੀਗਾ।
ਜੀ।
ਉਹ ਇਸ ਵਿਨਰ ਨੂੰ ਲੱਗਿਆ ਸੀਗਾ।
ਜੀ, 10 ਲੱਖ ਦਾ।
ਜੀ, ਇਹ 10 ਲੱਖ ਦੇ ਵਿਨਰ ਨੇ, ਇਹਨਾਂ ਨੂੰ 10 ਲੱਖ ਦਾ ਪਿਛਲੀ ਵਿਸਾਖੀ ਤੇ ਪ੍ਰਾਈਜ਼ ਲੱਗਿਆ ਸੀਗਾ। ਹੁਣ ਇਸ ਵਾਰ 6 ਕਰੋੜ ਹੈ ਜੀ।
6 ਕਰੋੜ। ਇਹ ਕਿੰਨੇ ਦੀ ਟਿਕਟ ਹੈ ਜੀ?
ਇਹ ਵੀ 500 ਰੁਪਏ ਦੀ ਟਿਕਟ ਹੈ ਜੀ, 19/4 ਦਾ ਇਹਦਾ ਡਰਾ ਹੈ ਜੀ।
19/4।
ਉਸ ਤੋਂ 19/4 ਜੀ, ਹਾਂਜੀ।
ਫਿਰ ਤਾਂ 2 ਦਿਨ ਰਹਿ ਗਏ। 19/4, ਇੱਕ ਮਹੀਨਾ 2 ਦਿਨ।
ਉਸ ਤੋਂ ਬਾਅਦ ਡੇਲੀ ਵਾਲੀ ਲਾਟਰੀ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਾਈਜ਼ ਆਪਣੇ ਕੋਲੇ ਆਉਂਦੇ ਆ, ਜਿੰਨੇ ਵੀ ਪ੍ਰਾਈਜ਼ ਹੈ ਡੇਲੀ ਵਾਲੀਆਂ ਟਿਕਟਾਂ ਦੇ ਆ ਜੀ। ਇਹ 6 ਵਜੇ ਦੀ ਟਿਕਟ ਹੈ ਜੀ, 8 ਵਜੇ ਦੀ ਟਿਕਟ ਅਵੇਲੇਬਲ ਹੈ ਆਪਣੇ ਕੋਲ, 1 ਵਜੇ ਦੀ ਟਿਕਟ ਵੀ ਅਵੇਲੇਬਲ ਹੁੰਦੀ ਹੈ। ਸਟਾਕ ਵੀ ਆਪਾਂ ਦਿਖਾ ਦਿੰਦੇ ਹਾਂ, ਸਟਾਕ ਵੀ ਬਹੁਤ ਖੁੱਲਾ ਹੁੰਦਾ ਆਪਣੇ ਕੋਲੇ। ਸੋ ਪ੍ਰਾਈਜ਼ ਵੀ ਡੇਲੀ ਲੱਗ ਰਿਹਾ ਜੀ ਇਹਨਾਂ ਦੇ ਵਿੱਚੋਂ ਜੀ।
ਤਾਂ ਬਿਲਕੁਲ Karan Arjun lottery ਤੇ ਇਸ ਟਾਈਮ ਮੌਜੂਦ ਹੈਗੇ ਆ। ਤਾਂ ਦੱਸ ਦਈਏ ਕਿ ਜਿੱਥੇ ਹੋਲੀ ਬੰਪਰ, ਵਿਸਾਖੀ ਬੰਪਰ ਚੱਲ ਰਿਹਾ, ਉੱਥੇ ਹੀ ਬੀਤੇ ਇੱਕ ਹਫਤੇ ਦੇ ਵਿੱਚ 5 ਇਨਾਮ ਜਿਹੜੇ ਹੈਗੇ ਆ ਉਹ ਨਿਕਲ ਚੁੱਕੇ ਆ, ਜਿੰਦੇ ਵਿੱਚੋਂ 2 ਕਲੇਮ ਹੋਏ ਆ, ਜਦ ਕਿ 3 ਹਜੇ ਕਲੇਮ ਨਹੀਂ ਹੋਏ। ਤਾਂ ਬਾਈ ਹੁਣੀ ਇਹ ਵੀ ਅਪੀਲ ਕਰਦੇ ਆ ਕਿ ਜਿਨ੍ਹਾਂ ਲੋਕਾਂ ਨੇ ਇੱਥੋਂ ਲਾਟਰੀਆਂ ਪਾਈਆਂ, ਇੱਕ ਵਾਰ ਆਪਣੀਆਂ ਡੇਲੀ ਲਾਟਰੀ ਜਿਹੜੀਆਂ ਉਹ ਚੈੱਕ ਜ਼ਰੂਰ ਕਰ ਲਓ, ਕਿਉਂਕਿ 3 ਲੋਕਾਂ ਨੇ ਹਜੇ ਤੱਕ ਆਪਣੇ ਇਨਾਮ ਜੋ ਕਿ 45-45 ਹਜ਼ਾਰ ਦੇ ਹੈ ਉਹ ਕਲੇਮ ਨਹੀਂ ਕੀਤੇ। ਤਾਂ Karan Arjun lottery agency, Muktsar circular road, Jalalabad, ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਜਿਨ੍ਹਾਂ ਕੋਲੇ ਇਸ ਸਾਲ 2025 ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਇਨਾਮ ਲੱਗੇ ਹੈ। ਤਾਂ ਜਦ ਵੀ ਤੁਸੀਂ ਕਿਤੇ ਆਪਣੀ ਕਿਸਮਤ ਅਜਮਾਣੀ ਹੋਵੇ ਤਾਂ ਯਾਦ ਰੱਖੋ Karan Arjun lottery agency Jalalabad. ਧੰਨਵਾਦ।